ਪਹਿਲਾਂ ਅਸੀਂ ਦਿੱਲੀ ਮਗਜ ਮਾਰਦੇ ਰਹੇ ਅ, ਡੂਢ ਸਾਲ ਉੱਥੇ ਧੱਕੇ ਖਾ ਕੇ ਵੀ ਬਦਲਾ ਲਿਆਵਾਂਗੇ, ਬਦਲਾ ਲਿਆਵਾਂਗੇ, ਆਹ ਬਦਲਾ ਲਿਆ ਸਾਨੂੰ ਆਹ ਦੇਤਾ ਨਿਆਮ। ਐਦੋਂ ਐਦੋਂ ਮਾੜਾ ਤਾਂ ਮੁੱਖ ਮੰਤਰੀ ਆਉਣਾ ਹੀ ਨਹੀਂ ਕੋਈ, ਜਿਹਨੇ ਆਹ ਸਾਡੇ ਜਮੀ ਬੇੜੇ ਹੀ ਕਰਕੇ ਜ਼ਮੀਨਾਂ ਖੋਹਣ ਹੀ ਲੱਗਿਆ, ਕੋਈ ਪੈਸਾ ਵੀ ਨਹੀਂ ਦੇਣਾ ਤੁਹਾਨੂੰ, ਕੁਛ ਦੇਣੀ ਨਹੀਂ ਜਦੋਂ ਇਹ ਤਾਂ ਜ਼ਹਿਰ ਹੀ ਦੇ ਦੇਣ, ਇਸ ਤੋਂ ਤਾਂ ਮਾਰਨਾ ਹੀ ਹੈ, ਹੋਰ ਕੀ ਹੈ। ਸਾਰੇ ਪੰਜਾਬ ਨੂੰ ਮਾਰਨ ਲਈ ਕੰਮ ਕਰ ਲਿਆ, ਸਾਡੇ ਤਾਂ ਬਚਦੀ ਕੱਖ ਨਹੀਂ, ਪਿੰਡ ਪਿੰਡ ਵਿੱਚ ਹੈ ਸਾਡਾ ਸਾਡਾ।
ਭਗਵੰਤ ਮਾਨ ਵੀ ਜਮਾ ਮੋਦੀ ਦੇ ਰਾਹ ਤੇ ਚੱਲਿਆ ਹੈਗਾ, ਜਾਣੀ ਸਾਨੂੰ ਪੂਰੀ ਤਰ੍ਹਾਂ ਦੇ ਨਾਲ ਲੋਕਾਂ ਨੂੰ ਪਚਲਾ ਕੇ ਲੋਕਾਂ ਨੂੰ ਚੋਗਾ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ ਵੀ ਲੈਂਡ ਪੂਲਿੰਗ ਪਾਲਿਸੀ ਆ ਰਹੀ ਆ, ਕਹਿੰਦੇ ਬਹੁਤ ਵਧੀਆ, ਅਸੀਂ ਤੁਹਾਡੀਆਂ ਜ਼ਮੀਨਾਂ ਲਵਾਂਗੇ, ਇਹਦਾ ਡਿਵੈਲਪਮੈਂਟ ਹੋਊਗੀ। ਜਾਣੀ ਹੈਰਾਨੀ ਦੀ ਗੱਲ ਇਹ ਆ ਵੀ ਜੇ ਇੱਕ ਕਿੱਲਾ ਲ- ਦੇਣਾ ਹੈਗਾ, ਇੱਕ ਕਿੱਲੇ ਦੇ ਮਗਰ ਜਾਣੀ ਬਾਰਾਂ ਸੌ ਗਜ ਦਾ ਦਾ ਜਦੋਂ ਤੁਹਾਨੂੰ ਪਲਾਟ ਦੇਵਾਂਗੇ, ਉਹਦੇ ਚੋਂ ਹਜ਼ਾਰ ਗਜ ਦਾ ਰਿਹਾਇਸ਼ੀ ਹੋਊਗਾ ਤੇ ਦੋ ਸੌ ਗਜ ਦਾ ਕਮਰਸ਼ੀਅਲ ਹੋਊਗਾ, ਤੁਸੀਂ ਤਾਂ ਮੌਜਾਂ ਮਾਰੋਗੇ। ਇਹਦਾ ਸ- ਇਹ ਤਾਂ ਐਂ ਵੀ ਕਹਿ ਰਹੇ ਨੇ ਵੀ ਤੁਸੀਂ ਪ- ਅਹ ਜਿਹਨੇ ਨਹੀਂ ਦੇਣੀ ਨਾ ਦਿਓ, ਜਾਣੀ ਕਿਸਾਨ ਪਲਾਟਾਂ 'ਚ ਖੇਤੀ ਕਰਨਗੇ, ਕਿੱਲਿਆਂ 'ਚ ਖੇਤੀ ਹੋ ਨਹੀਂ ਰਹੀ, ਪਲਾਟਾਂ 'ਚ ਖੇਤੀ ਕਰਨਗੇ।
ਹੂੰ
ਇਸ ਕਰਕੇ ਪੂਰੀ ਤਰ੍ਹਾਂ ਦੇ ਨਾਲ ਫਲੌਪ ਆ ਜਿਹੜਾ ਇਹ ਮ, ਇਹਨਾਂ ਦੀ ਪਾਲਿਸੀ ਹੋਈ ਹੈਗੀ ਆ। ਆਉਣ ਵਾਲੇ ਦਿਨਾਂ 'ਚ ਮੁੱਖ ਮੰਤਰੀ ਮੂਧੇ ਮੂੰਹ ਡਿੱਗੂਗਾ ਤੇ ਇਹ ਪਾਲਿਸੀ ਵਾਪਸ ਲਊਗਾ, ਕਿਉਂਕਿ ਬਹੁਤ ਖਤਰਨਾਕ ਪਾਲਿਸੀ ਆ। ਇਹ ਪਾਲਿਸੀ ਪੂਰੀ ਤਰ੍ਹਾਂ ਲੋਕਾਂ ਨੇ ਬੁੱਝ ਲਈ, ਇਹਦੇ ਇਹਨੂੰ ਲੋਕ ਇਸ ਤਰੀਕੇ ਨਾਲ ਬਰਦਾਸ਼ਤ ਨਹੀਂ ਕਰਨਗੇ।
ਜਦੋਂ ਪੰਜਾਬ ਦੇ ਵਿੱਚ ਤਿੰਨ ਖੇਤੀ ਕਾਨੂੰਨਾਂ ਨੂੰ ਲੈ ਕੇ ਕਿਸਾਨ ਦਿੱਲੀ ਗਏ ਸੀ ਤਾਂ ਪਿੰਡਾਂ ਦੇ ਵਿੱਚ ਜਿਹੜੇ ਬੀਜੇਪੀ ਦੇ ਲੀਡਰਾਂ ਦੇ ਆਉਣ ਤੇ ਮਨਾਹੀ ਹੋਈ ਸੀ, ਪਰ ਹੁਣ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵੱਲੋਂ ਇੱਕ ਸਕੀਮ ਲੈ ਕੇ ਆਂਦੀ ਹੈ, ਜਿਸ ਦੇ ਤਹਿਤ ਹਜ਼ਾਰਾਂ ਏਕੜ ਜ਼ਮੀਨ ਜਿਹੜੀ ਲੈਂਡ ਪੂਲਿੰਗ ਸਕੀਮ ਦੇ ਤਹਿਤ ਕਲੋਨੀਆਂ ਦੀ ਡਿਵੈਲਪ ਕੀਤੀ ਜਾਣੀ ਹੈ। ਪਰ ਕਿਸਾਨ ਇਸ ਸਮੇਂ ਇਸ ਨੂੰ ਲਗਾਤਾਰ ਇਸ ਦਾ ਵਿਰੋਧ ਕਰ ਰਹੇ ਨੇ। ਕਿਸਾਨ ਅ, ਯੂਨੀਅਨਾਂ ਦੇ ਲਈ ਇਹ ਜਿਹੜੀ ਸਕੀਮ ਹੈ, ਇਸ ਦਾ ਵਿਰੋਧ ਕਰਨਾ ਵਕਾਰ ਦਾ ਸਵਾਲ ਬਣ ਗਿਆ। ਪਰ ਇਸ ਸਮੇਂ ਅਸੀਂ ਸੋਹੀਆਂ ਕਲਾਂ ਪਿੰਡ ਦੇ ਵਿੱਚ ਖੜ੍ਹੇ ਹਾਂ, ਜਿੱਥੇ ਪੰਜ ਸੌ ਅਠਾਹਠ ਏਕੜ ਜ਼ਮੀਨ ਹੈ ਜਿਹੜੀ ਪਿੰਡ ਦੀ, ਉਹ ਜਿਹੜੀ ਇਸ ਸਕੀਮ ਦੇ ਤਹਿਤ ਲਈ ਜਾਣੀ ਹੈ। ਪਰ ਪਿੰਡ ਦੇ ਵਿੱਚ ਇਸ ਸਮੇਂ ਵਿਰੋਧ ਦੇ ਹਾਲਾਤ ਇਸ ਤਰ੍ਹਾਂ ਦੇ ਨੇ ਕਿ ਇਸ ਤਰ੍ਹਾਂ ਦੇ ਜਿਹੜੇ ਚੇਤਾਵਨੀ ਬੋਰਡ ਨੇ ਪਿੰਡ ਦੇ ਹਰ ਤ- ਜਿੱਥੋਂ ਵੀ ਪਿੰਡ ਦੇ ਵਿੱਚ ਐਂਟਰੈਂਸ ਹੁੰਦੀ ਆ ਉਸ ਜਗ੍ਹਾ ਤੇ ਲਗਾ ਦਿੱਤੇ ਗਏ ਨੇ ਤੇ ਪਿੰਡ ਦੇ ਵਿੱਚ ਲੰਮੇ ਸਮੇਂ ਬਾਅਦ ਦੁਬਾਰਾ ਜਿਹੜੀ ਕਿਸਾਨ ਯੂਨੀਅਨ ਦੀਆਂ ਇਕਾਈਆਂ ਨੇ ਉਹ ਬਣਨੀ ਸ਼ੁਰੂ ਹੋ ਗਈ ਹੈ ਤੇ ਇੱਥੇ ਅੱਜ ਇਕਾਈ ਵੀ ਯੂਨੀਅਨ ਵੱਲੋਂ ਬਣਾਈ ਗਈ ਹੈ ਤੇ ਵੱਡੇ ਪੱਧਰ ਤੇ ਪਿੰਡ ਨੇ ਇਕੱਠਾ ਕਰਕੇ ਉਸ ਦੇ ਵਿਰੋਧ ਦੇ ਵਿੱਚ ਮਤੇ ਪਾਏ ਨੇ। ਸਾਡੇ ਨਾਲ ਅ, ਪਿੰਡ ਦੇ ਲੋਕ ਨੇ, ਪਹਿਲਾਂ ਔਰਤਾਂ ਨਾਲ ਗੱਲਬਾਤ ਕਰਦੇ ਆਂਗੇ। ਮਾਤਾ ਜੀ, ਕੀ ਨਾਮ ਹੈ ਆਪਣਾ?
ਸਿੰਦਰ ਕੌਰ।
ਮਾਤਾ ਜੀ, ਕਿੰਨੀ ਜ਼ਮੀਨ ਆ ਤੁਹਾਡੇ ਕੋਲੇ?
ਮਤਲਬ ਤਾਂ ਦੋ ਕਿੱਲੇ ਨੇ।
ਹੂੰ ਤਾਂ ਕਿਵੇਂ ਦੇਖਦੇ ਹੋ ਕਿ ਅੱਜ ਜਿਹੜੀ ਇਹ ਸਕੀਮ ਦੇ ਤਹਿਤ ਤੁਹਾਡੇ ਪਿੰਡ ਦੀ ਜ਼ਮੀਨ ਰੁਕੀ ਆ, ਤਾਂ ਕੀ ਰਾਹ ਬਚਦਾ ਅੱਗੇ?
ਕੁਸਰਾ ਨੂੰ ਬਚਦਾ ਵੀਰੇ ਸਾਡੇ ਕੋਲ। ਸਾਡੇ ਕੋਲੇ ਕੀ ਬਚਦਾ ਵੀਰੇ?
ਹੂੰ
ਅਸੀਂ ਕੀ ਕਰਨੇ ਨੇ ਫਿਰ ਘਰ, ਜਦੋਂ ਸਾਡੀਆਂ ਜ਼ਮੀਨਾਂ ਹੀ ਗਈਆਂ ਫਿਰ ਅਸੀਂ ਕੀ ਕਰਨੇ ਨੇ?
ਹੂੰ
ਵੀ ਅਸੀਂ ਜ਼ਮੀਨਾਂ ਨਹੀਂ ਦਿੰਦੇ ਹੈਗੇ। ਅਸੀਂ ਤਾਂ ਆਪਦੇ ਬੱਚੇ ਪਾਲਣ ਦਾ ਹੀਲਾ ਕਰਿਆ ਹੋਇਆ ਸਾਡਾ ਤਾਂ।
ਹੂੰ
ਅਸੀਂ ਤਾਂ ਆਪਦੇ ਬੱਚੇ ਪਾਲ ਰਹੇ ਹਾਂ ਦੋ ਕਿੱਲਿਆਂ ਤੇ।
ਹੂੰ
ਉਹ ਤਾਂ ਹੁਣ ਮੌਜ ਨਾਲ ਫਿਰਦਾ ਲੈ ਕੇ ਵੋਟਾਂ ਜਹਾਜ਼ਾਂ 'ਚ ਚੜ੍ਹਿਆ।
ਹੂੰ
ਆ ਦੇਖ ਲਓ ਸਾਡਾ ਕੀ ਬੁਰਾ ਹਾਲ ਕਰਤਾ ਉਹਨੇ।
ਹੂੰ ਪਰ ਸਰਕਾਰ ਤਾਂ ਕਹਿੰਦੀ ਹੈ ਵੀ ਪੰਜਾਹ ਹਜ਼ਾਰ ਰੁਪਏ ਤੋਂ ਲੱਖ ਰੁਪਏ ਤੱਕ ਅਸੀਂ ਠੇਕਾ ਦੇਵਾਂਗੇ ਤੁਹਾਨੂੰ, ਤੁਹਾਡੀ ਜਦੋਂ ਕਲੋਨੀ ਡਿਵੈਲਪ ਹੋਊਗੀ ਤੁਹਾਡੇ ਬਹੁਤ ਸਾਰੇ ਜਿਹੜੇ ਫਾਇਦੇ ਹੋਣੇ ਆ ਤੇ ਕਿਸਾਨਾਂ ਨੂੰ ਬਹੁਤ ਸਾਰਾ ਫਾਇਦਾ ਹੋਣਾ ਹੈਗਾ।
ਨਾ ਸਾਨੂੰ ਕੋਈ ਫਾਇਦਾ ਨਹੀਂ ਵੀਰੇ, ਸਾਨੂੰ ਤਾਂ ਸਾਨੂੰ ਤਾਂ ਸਾਡੀਆਂ ਜ਼ਮੀਨਾਂ ਹੀ ਰਹਿਣ ਦੇ ਵੀਰੇ, ਸਾਨੂੰ ਤਾਂ ਫਾਇਦੇ ਦੀ ਲੋੜ ਨਹੀਂ।
ਹੂੰ
ਅਸੀਂ ਤਾਂ ਆਪਦੇ ਉਸੇ ਨੂੰ ਹੀ ਦੇਖ, ਸਾਡਾ ਤਾਂ ਕਿਸਾਨੀ ਹੈ, ਜੇ ਸਾਡੀਆਂ ਜ਼ਮੀਨਾਂ ਗਈਆਂ ਸਾਡੀ ਕਿਸਾਨੀ ਗਈ, ਫਿਰ ਅਸੀਂ ਬੱਚੇ ਕਿਹਦੇ ਸਿਰ ਤੇ ਪਾਲਾਂਗੇ? ਤੁਸੀਂ ਐਂ ਲਾ ਲਓ ਵੀ ਸਾਨੂੰ ਤਾਂ ਲੋੜ ਨਹੀਂ, ਅਸੀਂ ਤਾਂ ਜਿਹੇ ਜਿਹੇ ਹੈਗੇ ਆ ਬਸ ਉਹੀ ਜਿਹੇ ਠੀਕ ਆ।
ਹੂੰ ਕੀ ਲੱਗਦਾ ਕਿ ਫਾਇਦਾ ਹੋਊਗਾ ਨਹੀਂ ਇਸ ਸਕੀਮ ਦੇ ਨਾਲ?
ਨਹੀਂ, ਸਾਨੂੰ ਕੋਈ ਫਾਇਦਾ ਨਹੀਂ ਭਾਈ, ਕੋਈ ਫਾਇਦਾ ਨਹੀਂ ਸਾਨੂੰ ਤਾਂ।
ਹੂੰ
ਜਿਹੜੀ ਸਾਡੇ ਆਪਦੀ ਚੀਜ਼ ਹੈ ਸਾਨੂੰ ਉਹ ਠੀਕ ਹੈ ਬਸ ਸਾਡੇ ਕੋਲ। ਸਾਨੂੰ ਕਿਸੇ ਦੇ ਪੈਸੇ ਦੀ ਲੋੜ ਨਹੀਂ, ਸਾਨੂੰ ਕਿਸੇ ਦੀ ਕੋਈ ਮਤਲਬ ਪਲਾਟਾਂ ਦੀ ਲੋੜ ਨਹੀਂ।
ਹੂੰ Sangrur ਨਾਲ ਲੱਗਦਾ ਇਹ ਪਿੰਡ ਹੈਗਾ ਜਿਸ ਦੀ ਸਾਰੀ ਦੀ ਸਾਰੀ ਜ਼ਮੀਨ ਸਿਰਫ ਮਹਿਜ ਦੋ ਸੌ ਵੀਹ ਏਕੜ ਜ਼ਮੀਨ ਹੈ ਜਿਹੜੀ ਉਹ ਬਚੀ ਹੈਗੀ। ਪਿੰਡ ਦੇ ਵਿੱਚ ਹੋਰ ਲੋਕ ਨੇ ਨਾਲ ਗੱਲ ਕਰਦੇ ਆ। ਬਾਈ ਜੀ, ਕੀ ਨਾਮ ਹੈ ਆਪਣਾ?
ਕੁਲਦੀਪ ਸਿੰਘ ਜੀ।
ਕੁਲਦੀਪ ਜੀ, ਇਹ ਚੇਤਾਵਨੀ ਬੋਰਡ ਤੁਸੀਂ ਲੈ ਕੇ ਖੜੇ ਹੋਏ ਹੋਗੇ, ਕੀ ਕਾਰਨ ਹੈ ਇਸ ਬੋਰਡ ਦਾ?
ਕਾਰਨ ਇਹ ਹੈ ਜੀ, ਜਿਹੜੀ ਲੈਂਡ ਪੂਲਿੰਗ ਸਕੀਮ ਸਰਕਾਰ ਲੈ ਕੇ ਆਈ ਹੈ, ਅਸੀਂ ਇਹਦੇ ਵਿਰੋਧ ਦੇ ਵਿੱਚ ਇਹ ਲੈ ਕੇ ਖੜੇ ਹਾਂ, ਕਿਉਂਕਿ ਅਸੀਂ ਪਹਿਲਾਂ ਦੇਖੋ ਸਰਕਾਰ ਨੂੰ ਬਾਨਵੇਂ ਐਮ ਐਲ ਏ ਦਿੱਤੇ ਨੇ, ਇੰਨਾ ਜ਼ੋਰ ਲਾ ਕੇ ਇਹਨੂੰ ਬਣਾਇਆ, ਸਾਨੂੰ ਕੀ ਪਤਾ ਇਹ ਸਾਨੂੰ ਤਾਂ ਇਹ ਵੀ ਬਦਲਾਅ ਆਊਗਾ। ਪਹਿਲਾਂ ਅਸੀਂ ਦਿੱਲੀ ਮਗਜ ਮਾਰਦੇ ਰਹੇ ਡੂਢ ਸਾਲ ਉੱਥੇ ਧੱਕੇ ਖਾ ਕੇ ਵੀ ਬਦਲਾਅ ਲਿਆਵਾਂਗੇ, ਬਦਲਾਅ ਲਿਆਵਾਂਗੇ, ਆਹ ਬਦਲਾਅ ਲਿਆ ਸਾਨੂੰ ਆਹ ਦੇਤਾ ਨਿਆਮ। ਐਦੋਂ ਐਦੋਂ ਮਾੜਾ ਤਾਂ ਮੁੱਖ ਮੰਤਰੀ ਆਉਣਾ ਹੀ ਨਹੀਂ ਕੋਈ, ਜਿਹਨੇ ਆਹ ਸਾਡੇ ਜਮੀ ਬੇੜੇ ਕਰਕੇ ਜ਼ਮੀਨਾਂ ਖੋਹਣ ਹੀ ਲੱਗਿਆ, ਕੋਈ ਪੈਸਾ ਵੀ ਨਹੀਂ ਦੇਣਾ ਤੁਹਾਨੂੰ, ਕੁਛ ਦੇਣੀ ਨਹੀਂ ਜਦੋਂ, ਇਹ ਤਾਂ ਜ਼ਹਿਰ ਹੀ ਦੇ ਦੇਣ, ਇਸ ਤੋਂ ਤਾਂ ਮਾਰਨਾ ਹੀ ਹੈ, ਹੋਰ ਕੀ ਹੈ। ਸਾਰੇ ਪੰਜਾਬ ਨੂੰ ਮਾਰਨ ਲਈ ਕੰਮ ਕਰ ਲਿਆ, ਸਾਡੇ ਤਾਂ ਬਚਦੀ ਕੱਖ ਨਹੀਂ, ਪਿੰਡ ਪਿੰਡ ਵਿੱਚ ਸਾਡਾ ਸਾਢੇ ਪੰਜ ਸੌ ਏਕੜ ਦੇ
ਬਿਲਕੁਲ। ਜਗਤਾਰ ਸਿੰਘ ਕਾਲਾ ਝਾੜ ਨੇ ਭਾਰਤੀ ਕਿਸਾਨ ਯੂਨੀਅਨ ਦੇ ਸੂਬਾ ਜਨਰਲ ਸਕੱਤਰ ਨੇ, ਕਿਵੇਂ ਦੇਖਦੇ ਹੋ ਕਿ ਅੱਜ ਇਸ ਪਿੰਡ 'ਚ ਇਕਾਈ ਬਣਾਈ ਹੈ, ਕੀ ਲੱਗਦਾ ਕਿ ਜ਼ਮੀਨਾਂ ਬਚਾਉਣ ਦੇ ਲਈ ਕਿਸਾਨ ਦੁਬਾਰਾ ਇਕੱਠਾ ਹੋ ਰਹੇ ਨੇਗੇ?
ਬਿਲਕੁਲ, ਨੰਗੇ ਚਿੱਟੇ ਤੌਰ ਦੇ ਉੱਤੇ ਡਾਕਾ ਜ਼ਮੀਨਾਂ ਦੇ ਉੱਤੇ, ਇਹਨੂੰ ਪੰਜਾਬ ਦੇ ਲੋਕ ਬਰਦਾਸ਼ਤ ਨਹੀਂ ਕਰਨਗੇ। ਤੁਸੀਂ ਸੋਹੀਆਂ ਪਿੰਡ ਚੋਂ ਕਿਹਾ ਹੈਗਾ, ਸਾਡੀਆਂ ਮਾਵਾਂ ਨੇ ਕਿਹਾ ਵੀ ਅਸੀਂ ਕਿਸੇ ਵੀ ਹਾਲਤ ਦੇ ਵਿੱਚ ਜ਼ਮੀਨਾਂ ਦੇ ਵਿੱਚ ਨਹੀਂ ਵੜਨ ਦੇਵਾਂਗੇ, ਕਿਉਂਕਿ ਜਿਹੜਾ ਜ਼ਮੀਨਾਂ ਖੋਹਣ ਦੀ ਇਹ ਪਾਲਿਸੀ ਲੈ ਕੇ ਆਇਆ, ਪਹਿਲਾਂ ਇਹ ਮੋਦੀ ਨੇ ਸਾਰਾ ਕਾਰਪੋਰੇਟ ਘਰਾਣਿਆਂ ਦੇ ਅੰਡਰ ਚੱਲ ਕੇ ਇੱਥੇ ਪੂਰੀ ਤਰ੍ਹਾਂ ਦੇ ਨਾਲ ਪੰਜਾਬ ਪਾਉਣ ਲਿਆ। ਉੱਥੇ ਵੱਡੇ ਜਿਹੜੇ ਇਹਨਾਂ ਨੇ ਸੈਲੋ ਦੇ ਗੋਦਾਮ ਲਾ ਲਏ, ਵੱਡੀਆਂ ਬੰਦਰਗਾਹਾਂ ਲਾ ਲਈਆਂ, ਵੱਡੇ ਭਾਰਤਮਾਲਾ ਵਰਗੇ ਪ੍ਰੋਜੈਕਟ ਕੱਢੀ ਜਾ ਰਹੇ ਨੇ, ਵੱਡੀਆਂ ਬੋਲਟ ਟ੍ਰੇਨਾਂ ਲੈ ਕੇ ਆ ਰਹੇ ਨੇ, ਜਾਣੀ ਹਜ਼ਾਰ ਹਜ਼ਾਰ ਕਿੱਲੇ ਦੇ ਵਿੱਚ ਡੰਪ ਬਣਾਉਣ ਜਾ ਰਹੇ ਨੇ, ਸਾਡੇ ਖੇਤਾਂ 'ਚੋਂ ਸਾਰਾ ਮਾਲ ਉੱਥੇ ਢੋਣਾ ਹੈਗਾ। ਭਗਵੰਤ ਮਾਨ ਵੀ ਜਮਾ ਮੋਦੀ ਦੇ ਰਾਹ ਤੇ ਚੱਲਿਆ ਹੈਗਾ, ਜਾਣੀ ਸਾਨੂੰ ਪੂਰੀ ਤਰ੍ਹਾਂ ਦੇ ਨਾਲ ਲੋਕਾਂ ਨੂੰ ਪਚਲਾ ਕੇ ਲੋਕਾਂ ਨੂੰ ਚੋਗਾ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ ਵੀ ਲੈਂਡ ਪੂਲਿੰਗ ਪਾਲਿਸੀ ਆ ਰਹੀ ਆ, ਕਹਿੰਦੇ ਬਹੁਤ ਵਧੀਆ, ਅਸੀਂ ਤੁਹਾਡੀਆਂ ਜ਼ਮੀਨਾਂ ਲਵਾਂਗੇ, ਇਹਦਾ ਡਿਵੈਲਪਮੈਂਟ ਹੋਊਗੀ। ਜਾਣੀ ਹੈਰਾਨੀ ਦੀ ਗੱਲ ਇਹ ਆ ਵੀ ਜੇ ਇੱਕ ਕਿੱਲਾ ਦੇਣਾ ਹੈਗਾ, ਇੱਕ ਕਿੱਲੇ ਦੇ ਮਗਰ ਜਾਣੀ ਬਾਰਾਂ ਸੌ ਗਜ ਦਾ ਦਾ ਜਦੋਂ ਤੁਹਾਨੂੰ ਪਲਾਟ ਦੇਵਾਂਗੇ, ਉਹਦੇ ਚੋਂ ਹਜ਼ਾਰ ਗਜ ਦਾ ਰਿਹਾਇਸ਼ੀ ਹੋਊਗਾ ਤੇ ਦੋ ਸੌ ਗਜ ਦਾ ਕਮਰਸ਼ੀਅਲ ਹੋਊਗਾ, ਤੁਸੀਂ ਤਾਂ ਮੌਜਾਂ ਮਾਰੋਗੇ। ਜਾਣੀ ਅਸੀਂ ਇਹ ਕਹਿੰਦੇ ਹੈਗੇ ਆ ਵੀ ਜਿਹੜੀ ਇਹ ਪਾਲਿਸੀ ਲੈ ਕੇ ਆਏ ਨੇ ਲੈਂਡ ਪੂਲਿੰਗ ਪਾਲਿਸੀ, ਇਹ ਦੋ ਹਜ਼ਾਰ ਤੇਰਾਂ ਵਾਲੇ ਐਕਟ ਦੇ ਅਧੀਨ ਲੈ ਕੇ ਆਏ ਹੈਗੇ ਨੇ। ਜਾਣੀ ਦੋ ਹਜ਼ਾਰ ਤੇਰਾਂ ਦੇ ਐਕਟ ਦੀਆਂ ਵੀ ਧੱਜੀਆਂ ਉਡਾਈਆਂ ਨੇ ਇਹਨਾਂ ਨੇ। ਜਿਹੜਾ ਦੋ ਹਜ਼ਾਰ ਤੇਰਾਂ ਦਾ ਐਕਟ ਆ ਜ਼ਮੀਨਾਂ ਵਾਲਾ, ਉਹ ਐਕਟ ਇਹ ਕਹਿੰਦਾ ਹੈਗਾ ਵੀ ਪਿੰਡ ਦੇ ਸੱਤਰ ਅੱਸੀ ਪਰਸੈਂਟ ਲੋਕਾਂ ਦੀ ਸਹਿਮਤੀ ਦੇ ਨਾਲ ਜ਼ਮੀਨਾਂ ਜਿਹੜੀਆਂ ਲਈਆਂ ਨੇ, ਕਿਹੜੇ ਪਿੰਡ 'ਚ ਆ ਕੇ ਇਹਨਾਂ ਨੇ ਲੋਕਾਂ ਦੀ ਸਹਿਮਤੀ ਲਈ ਹੈਗੀ ਆ? ਇਸ ਕਰਕੇ ਇਹ ਜਿਹੜੀ ਸਹਿਮਤੀ ਨਹੀਂ ਲਈ ਹੈਗੀ, ਜਾਣੀ ਪੂਰੀ ਤਰ੍ਹਾਂ ਦੇ ਨਾਲ ਇਹ ਕਹਿ ਰਹੇ ਨੇ ਵੀ ਤੁਹਾਡੀ ਜ਼ਮੀਨ ਲੈਣ ਤੋਂ ਬਾਅਦ ਇਹ ਮਤਲਬ ਕਲੋਨੀਆਂ ਦੇ ਵਿੱਚ, ਕਲੋਨੀਆਂ ਤਾਂ ਪਹਿਲਾਂ ਇੱਥੇ ਵਿਹਲੀਆਂ ਪਈਆਂ ਨੇ। ਆਹ ਬੁਢਲਾਡੇ ਦੀ ਖੰਡ ਮਿੱਲ ਹੈਗੀ ਆ, ਮਾਨਸਾ ਦੀ ਖੰਡ ਮਿੱਲ ਹੈਗੀ ਆ, ਕਿੰਨੀਆਂ ਜ਼ਮੀਨਾਂ ਜਣੀ ਸਤਾਈ ਹਜ਼ਾਰ ਇੱਕ ਸੌ ਗਿਆਰਾਂ ਜਿਹੜੇ ਪਲਾਟ ਇਦੋਂ ਪਹਿਲਾਂ ਕੱਟੇ ਹੋਏ ਨੇ ਉਹ ਵਿਹਲੇ ਪਏ ਹੈਗੇ ਨੇ। ਇੱਥੇ ਕਿਹੜੀਆਂ ਕਲੋਨੀਆਂ ਵਸਾਉਣੀਆਂ? ਸਾਡੇ ਬੱਚੇ ਤਾਂ ਬਾਹਰ ਜਾ ਰਹੇ ਨੇ। ਜਣੀ ਇਸ ਕਰਕੇ ਇਹ ਆ ਵੀ ਕਹਿੰਦੇ ਜੇ ਤੁਹਾਡਾ ਕਰੋੜ ਦਾ ਕਿੱਲਾ, ਕਰੋੜ ਦਾ ਤੁਹਾਡਾ ਪਲਾਟ ਹੋ ਜਾਊਗਾ। ਭਲਾ ਸਾਨੂੰ ਇੱਕ ਗੱਲ ਦੱਸਣ ਦੱਸੇ ਮੁੱਖ ਮੰਤਰੀ ਭਗਵੰਤ ਮਾਨ ਵੀ ਕਰੋੜ ਰੁਪਏ ਦਾ ਪਲਾਟ ਕੌਣ ਖਰੀਦੂਗਾ ਆ ਕੇ, ਕਿੱਥੋਂ ਉਤਰਨਗੇ ਲੋਕ ਉਹ?
ਪਰ ਸਰਕਾਰ ਕਹਿੰਦੀ ਹੈ ਕਿ ਠੇਕਾ ਦੇਵਾਂਗੇ ਤੇ ਜਿਹੜਾ ਕਿਸਾਨ ਜ਼ਮੀਨ ਦੇਊਗਾ ਉਹਨੂੰ ਜਿਹੜਾ ਕਮਰਸ਼ੀਅਲ ਪਲਾਟ ਵੀ ਮਿਲੂਗਾ, ਰਿਹਾਇਸ਼ੀ ਪਲਾਟ ਵੀ ਮਿਲੂਗਾ, ਜੇਕਰ ਕਲੋਨੀ ਡਿਵੈਲਪ ਹੁੰਦੀ ਹੈ ਜਿਹੜਾ ਵੀ ਉਹਦੇ ਚੋਂ ਮੁਨਾਫਾ ਉਹ ਕਿਸਾਨ ਨੂੰ ਵੀ ਦਿੱਤਾ ਜਾਊਗਾ।
ਇਹਦਾ ਇਹ ਤਾਂ ਐਂ ਵੀ ਕਹਿ ਰਹੇ ਨੇ ਵੀ ਤੁਸੀਂ ਜਿਹਨੇ ਨਹੀਂ ਦੇਣੀ ਨਾ ਦਿਓ।
ਹੂੰ
ਜਣੀ ਕਿਸਾਨ ਪਲਾਟਾਂ 'ਚ ਖੇਤੀ ਕਰਨਗੇ, ਕਿੱਲਿਆਂ 'ਚ ਖੇਤੀ ਹੋ ਨਹੀਂ ਰਹੀ, ਪਲਾਟਾਂ 'ਚ ਖੇਤੀ ਕਰਨਗੇ। ਇਸ ਕਰਕੇ ਪੂਰੀ ਤਰ੍ਹਾਂ ਦੇ ਨਾਲ ਫਲਾਪ ਆ ਜਿਹੜਾ ਇਹ ਇਹਨਾਂ ਦੀ ਪਾਲਿਸੀ ਹੋਈ ਹੈਗੀ ਆ। ਆਉਣ ਵਾਲੇ ਦਿਨਾਂ 'ਚ ਮੁੱਖ ਮੰਤਰੀ ਮੂਧੇ ਮੂੰਹ ਡਿੱਗੂਗਾ ਤੇ ਇਹ ਪਾਲਿਸੀ ਵਾਪਸ ਲਊਗਾ, ਕਿਉਂਕਿ ਬਹੁਤ ਖਤਰਨਾਕ ਪਾਲਿਸੀ ਆ। ਇਹ ਪਾਲਿਸੀ ਪੂਰੀ ਤਰ੍ਹਾਂ ਲੋਕਾਂ ਨੇ ਬੁੱਝ ਲਈ, ਇਹਦੇ ਇਹਨੂੰ ਲੋਕ ਇਸ ਤਰੀਕੇ ਨਾਲ ਬਰਦਾਸ਼ਤ ਨਹੀਂ ਕਰਨਗੇ।
ਬਿਲਕੁਲ ਵਜੂਦ ਹੈ ਜਿਹੜਾ ਪਿੰਡਾਂ ਦਾ ਉਹ ਖਤਰੇ 'ਚ ਹੈ। ਇਸ ਪਿੰਡ ਦੇ ਸਰਪੰਚ ਨੇ ਉਹ ਵੀ ਵਿਰੋਧ ਦੇ ਵਿੱਚ ਨੇ। ਕੀ ਲੱਗਦਾ ਕਿ ਪੰਚਾਇਤ ਵੀ ਬਿਲਕੁਲ ਵਿਰੋਧ ਦੇ ਵਿੱਚ ਹੈਗੀ?
ਹਾਂ ਜੀ ਹਾਂ, ਪੰਚਾਇਤ ਪੂਰੀ ਵਿਰੋਧ 'ਚ ਹੈ ਜੀ ਇਹਦੀ।
ਹੂੰ
ਗ੍ਰਾਮ ਸਭਾ ਦਾ ਮਤਾ ਪਾ ਦਿੱਤਾ ਗਿਆ ਜੀ ਆਪਣਾ ਪੰਚਾਇਤ ਵੱਲੋਂ ਜੀ।
ਹੂੰ
ਹਾਂ, ਪੰਚਾਇਤ ਇਸ ਨੀਤੀ ਦੇ ਬਿਲਕੁਲ ਖਿਲਾਫ ਹੈ ਜੀ।
ਪਰ ਲਗਾਤਾਰ ਜਿਵੇਂ ਪੰਚਾਇਤਾਂ ਤੇ ਪ੍ਰੈਸ਼ਰ ਪਾਇਆ ਜਾਂਦਾ ਕਈ ਵਾਰੀ ਸਰਪੰਚਾਂ ਦੇ ਉੱਪਰ, ਤਾਂ ਤੁਹਾਡੇ ਤੇ ਨਹੀਂ ਇਸ ਤਰ੍ਹਾਂ ਦੇ ਦਬਾਅ ਪਾਏ ਗਏ?
ਪੰਚਾਇਤਾਂ ਤੇ ਕਾਹਦਾ ਦਬਾਅ ਜੀ?
ਹੂੰ
ਜਦੋਂ ਲੋਕਾਂ ਨੇ ਪਿੰਡ ਦਿਆਂ ਨੇ ਪਿੰਡ ਦਿਆਂ ਨੇ ਨੁਮਾਇੰਦਾ ਚੁਣਿਆ ਸਾਨੂੰ ਸਰਪੰਚ, ਤਾਂ ਅਸੀਂ ਪਿੰਡ ਦੇ ਨਾਲ ਹੀ ਖੜਾਂਗੇ, ਪਿੰਡ ਤੋਂ ਬਾਹਰ ਤਾਂ ਚੱਲ ਨਹੀਂ ਸਕਦੇ।
ਹੂੰ ਹੂੰ ਹੂੰ
ਐਵੇਂ ਹੀ ਸਰਕਾਰਾਂ ਨੂੰ ਵੀ ਜਿਵੇਂ ਨੁਮਾਇੰਦੇ ਬਣਾਏ ਨੇ, ਲੋਕਾਂ ਨੇ ਬਣਾਏ ਨੇ, ਲੋਕਾਂ ਦੇ ਨਾਲ ਹੀ ਚੱਲਣਾ ਚਾਹੀਦਾ, ਲੋਕਾਂ ਤੁਹਾਡੇ ਹੁੱਕ ਨਹੀਂ ਚੱਲਣਾ ਚਾਹੀਦਾ ਜੀ ਉਹਨਾਂ ਨੂੰ।
ਹੂੰ
ਇਹ ਨੀਤੀਆਂ ਨੂੰ ਉਹਨਾਂ ਨੂੰ ਨੋਟੀਫਿਕੇਸ਼ਨਾਂ ਨੂੰ ਕੈਂਸਲ ਕਰਨਾ ਚਾਹੀਦਾ, ਨਹੀਂ ਤਾਂ ਜਿਵੇਂ ਇਹਨਾਂ ਨੇ ਨੋਟੀਫਿਕੇਸ਼ਨ ਅਸੀਂ ਨੇ ਲਾਏ ਹੋਏ ਨੇ, ਚੇਤਾਵਨੀ ਲਾਈ ਹੋਈ ਹੈ ਵੀ ਅਸੀਂ ਆਪ ਦਾ ਕੋਈ ਵੀ ਵਰਕਰ ਹੈ ਸਾਡੇ ਪਿੰਡ ਵਿੱਚ ਜਿੰਨਾ ਚਿਰ ਇਹ ਨੋਟੀਫਿਕੇਸ਼ਨ ਕੈਂਸਲ ਨਹੀਂ ਹੁੰਦੇ ਸਾਡੇ ਵਿੱਚ ਉਹ ਦਾਖਲ ਹੁੰਦਾ ਜੀ ਨਾ ਕਰੇ।
ਬਿਲਕੁਲ ਪਿੰਡ ਦੇ ਵਿੱਚ ਇਸ ਸਮੇਂ ਜਿਹੜੇ ਇਸ ਤਰ੍ਹਾਂ ਦੇ ਚੇਤਾਵਨੀ ਬੋਰਡ ਨੇ ਉਹ ਸਾਰੇ ਚਰਸਤਿਆਂ ਤੇ ਲਗਾ ਦਿੱਤੇ ਗਏ ਨੇ ਕਿ ਕੋਈ ਵੀ ਆਮ ਆਦਮੀ ਪਾਰਟੀ ਦਾ ਨੁਮਾਇੰਦਾ ਜਦੋਂ ਤੱਕ ਇਹ ਸਕੀਮ ਵਾਪਸ ਨਹੀਂ ਹੁੰਦੀ ਉਦੋਂ ਤੱਕ ਜਿਹੜਾ ਪਿੰਡ ਦੇ ਵਿੱਚ ਐਂਟਰ ਨਾ ਕਰੇ ਤੇ ਉਹ ਆਪਣੇ ਜਾਨ ਮਾਲ ਦਾ ਖੁਦ ਜ਼ਿੰਮੇਦਾਰ ਹੋਵੇਗਾ। ਤਾਂ ਹੁਣ ਕਿਤੇ ਨਾ ਕਿਤੇ ਇੱਕ ਵੱਡਾ ਵਿਰੋਧ ਹੈ ਜਿਹੜਾ ਉਹ ਇਸ ਸਮੇਂ ਸਰਕਾਰ ਦਾ ਪਿੰਡਾਂ ਦੇ ਵਿੱਚ ਸ਼ੁਰੂ ਹੋ ਚੁੱਕਿਆ, ਪਰ ਦੂਸਰੇ ਪਾਸੇ ਮਸਲਾ ਇਹੀ ਖੜਾ ਹੈਗਾ ਕਿ ਪਿੰਡਾਂ ਦੀ ਜਿਹੜੀ ਹੋਂਦ ਹੈ, ਦੱਸਿਆ ਜਾ ਰਿਹਾ ਹੈਗਾ ਕਿ ਸੌ ਏਕੜ ਤੋਂ ਜਿਹੜੇ ਉੱਪਰ ਪਿੰਡ ਨੇ ਇਸ ਸਕੀਮ ਦੇ ਤਹਿਤ ਪ੍ਰਭਾਵਿਤ ਹੋਣਗੇ, ਉਹਨਾਂ ਦੀ ਹੋਂਦ ਦੇ ਉੱਪਰ ਵੱਡਾ ਜਿਹੜਾ ਖਤਰਾ ਮੰਡਰਾ ਰਿਹਾ, ਜਿਸ ਨੂੰ ਲੈ ਕੇ ਇਸ ਸਮੇਂ ਪਿੰਡਾਂ ਦੇ ਵਿੱਚ ਲੋਕ ਵਿਰੋਧ ਕਰਦੇ ਨਜ਼ਰ ਆ ਰਹੇ ਨੇਗੇ। Punjab Tak ਤੋਂ ਕੁਲਵੀਰ ਸਿੰਘ, ਸੰਗਰੂਰ।